Friends, good morning, welcome back to my YouTube channel. ਰਾਤ ਨੂੰ ਨੀਂਦ ਡੇਲੀ ਦਾ ਹੀ ਕੰਮ ਹੈ। ਸੋ ਅੱਜ ਲੱਗਣਾ ਜੀ ਗੁਰਬਾਣੀ ਦੇ ਇੰਜੈਕਸ਼ਨ। ਸੋ ਆਪਾਂ ਫਟਾਫਟ ਪਹਿਲਾਂ ਬਣਾਉਂਦੇ ਹਾਂ ਸਬਜ਼ੀ, ਰੋਟੀ, ਬ੍ਰੇਕਫਾਸਟ ਬਣਾ ਲੈਂਦੇ ਹਾਂ ਤੇ ਫਿਰ ਗਿਆਰਾਂ ਵਜੇ ਤੱਕ ਜਾਣਾ ਵੀ ਹੈ ਇੰਜੈਕਸ਼ਨ ਲਗਵਾਉਣ ਵਾਸਤੇ। ਉਹ ਗਿਆਰਾਂ ਵਜੇ ਤੱਕ ਹੀ ਹੁੰਦੇ ਆ। ਉਹ ਕਹਿੰਦੇ ਵੀ ਬਾਅਦ ਚ, ਗੱਲ ਵੀ ਸਹੀ ਹੈ, ਬਾਅਦ ਚ ਗਰਮੀ ਹੋ ਜਾਂਦੀ ਹੈ ਤੇ ਫਿਰ ਬੱਚੇ ਨੂੰ ਵੀ ਬਾਹਰ ਬਿਮਾਰ ਕਰਨਾ ਹੀ ਹੈ। ਅਗਰ ਗਰਮੀ 'ਚ ਕੱਢਾਂਗੇ ਤਾਂ ਬਿਮਾਰ ਹੀ ਹੋਊਗਾ ਬੱਚਾ। ਵੈਸੇ ਵੀ ਇੰਜੈਕਸ਼ਨ ਲੱਗ ਕੇ ਫੀਵਰ ਹੋਏਗਾ ਤੇ ਬਹੁਤ ਬੁਰਾ ਹਾਲ ਹੁੰਦਾ ਬੱਚੇ ਦਾ। ਇੰਜੈਕਸ਼ਨਸ ਬੜੇ ਗੰਦੇ ਹੁੰਦੇ ਆ। ਚਲੋ ਜੀ, ਸੋ ਫਟਾਫਟ ਕਰਦੇ ਆਪਾਂ ਕੰਮ, ਬਣਾਉਂਦੇ ਹਾਂ ਸਬਜ਼ੀਆਂ, ਰੋਟੀ ਐਂਡ ਫਿਰ ਦੇਖਦੇ ਅੱਗੇ ਕੀ ਕਰਨਾ। ਚਾਹ ਬਣਾਉਣ ਲੱਗੀ ਸੀ ਐਂਡ ਦੁੱਧ ਫਰਿੱਜ ਦੇ ਵਿੱਚ ਪਿਆ ਪਿਆ ਦੁੱਧ ਜੰਮ ਗਿਆ। ਜੰਮ ਗਿਆ ਮਤਲਬ ਕਿ ਦਹੀਂ ਜੰਮ ਗਈ ਦੁੱਧ ਦੀ। ਤੋ ਦੁੱਧ ਹੀ ਹੈ ਨਹੀਂ ਗਾ ਹੁਣ। ਉੱਠਦੇ ਆ ਫਿਰ ਦੁੱਧ ਵਗੈਰਾ ਮੰਗਵਾਉਣੀ ਆ ਕਿ ਚਾਹ ਤੋਂ ਬਿਨਾਂ ਗੱਡੀ ਨਹੀਂ ਚੱਲਣੀ ਸੁਬਹ ਸੁਬਹ। ਅੱਗੇ ਮੈਂ ਚਾਹ ਨਹੀਂ ਸੀ ਪੀਂਦੀ, ਬਟ ਹੁਣ ਆਫਟਰ ਡਿਲੀਵਰੀ ਆਫਟਰ ਡਿਲੀਵਰੀ ਕੀ ਪ੍ਰੈਗਨੈਂਸੀ ਦੇ ਵਿੱਚ ਹੀ ਸਟਾਰਟ ਕਰਤੀ ਸੀ ਮੈਂ ਚਾਹ ਪੀਣੀ, ਤੇ ਹੁਣ ਬਹੁਤ ਪੀਣ ਲੱਗ ਗਈ ਚਾਹ। ਜਦੋਂ ਆਪਣੀ ਸਬਜ਼ੀਆਂ ਬਣ ਗਈਆਂ ਨੇ, ਬੈਂਗਣ ਫਰਾਈ ਕਰਤੇ ਐਂਡ ਕਰੇਲੇ ਇਦਾਂ ਹੀ ਫਰਾਈ ਕਰਕੇ ਖਾਂਦੇ ਇਹ ਭਰ ਕੇ, ਮਸਾਲਾ ਭਰ ਕੇ। ਫਿਰ ਬਣਾ ਦਿੱਤੀ ਆਪਣੀਆਂ। ਨਿਊਟਰੀ ਪਈ ਹੋਈ ਹੈ ਇੱਕ। ਤੇ ਹੁਣ ਫਟਾਫਟ ਕਰਦੇ ਆ ਟਿੱਡੀ ਦੇ ਲੰਗੋਟ ਵਗੈਰਾ ਵਾਸ਼, ਜਿੰਨੇ ਉਹਨੂੰ ਨਵਾਵਾਂਗੇ ਸੁੱਕ ਜਾਣਗੇ। ਜੀ ਹੁਣ ਆਪਾਂ ਲੱਗੇ ਪੁੱਤ ਦੀਆਂ ਨਿੱਕਰਾਂ ਨੁੱਕਰਾਂ ਹੈਂਡ ਵਾਸ਼ ਕਰਨ। ਮਸ਼ੀਨ 'ਚ ਬਹੁਤ ਟਾਈਮ ਲੱਗੂਗਾ, ਸੋ ਹੈਂਡ ਵਾਸ਼ ਕਰਕੇ ਫਿਰ ਧੁੱਪੇ ਆਪਾਂ ਰੈਕ ਤੇ ਪਾ ਦੇਵਾਂਗੇ। ਲਓ ਜੀ, ਸ਼ੀਟ ਪਾਤੀ ਧੁੱਪੇ ਐਂਡ ਨਿੱਕਰਾਂ ਪਾਤੀਆਂ ਪੁੱਤ ਦੀਆਂ, ਪੋਤੜੇ ਸੁੱਕਣੇ, ਜਿੰਨੇ ਉਹਨੂੰ ਨਵਾਓ ਧੋਂਗੇ ਸੁੱਕ ਜਾਣਗੇ। ਮੈਂ ਤੇ ਬਣ ਜਾ ਰਹੇ ਅੱਜ ਉਹਦੀ ਨਾਨੀ ਘਰੇ, ਕਿਉਂਕਿ ਇੰਜੈਕਸ਼ਨ ਲਵਾਉਣ ਤੋਂ ਬਾਅਦ ਸਾਡੇ ਦੋਨਾਂ ਤੋਂ ਨਹੀਂ ਸਾਂਭੀ ਜਾਏਗੀ, ਬਹੁਤ ਰੋਂਦੀ ਹੈ। ਸੋ ਚਲਦੇ ਹਾਂ ਜੀ, ਨਵਾਣੇ ਧਵਾਣੇ ਬੱਚੇ ਨੂੰ। ਜੀ ਸੋਹਣੀ ਪਰੀ, ਨਹਾ ਕੇ ਫਟਾਫਟ ਕੱਪੜੇ ਪਾ ਲੈਣੇ ਆਪਾਂ। ਇੰਜੈਕਸ਼ਨ ਲੱਗਣਾ ਵਿਚਾਰੀ ਦੇ, ਮੈਨੂੰ ਇੰਨਾ ਤਰਸ ਆਉਂਦਾ, ਰੋਏਗੀ। ਲਵਾਣੇ ਵੀ ਜ਼ਰੂਰੀ ਹੈ ਪੁੱਤ, ਛੂਈ ਲਾਣੀ ਜ਼ਰੂਰੀ ਹੈ। ਹਾਂਜੀ, ਸੋ ਅਸੀਂ ਚੱਲੇ ਹਾਂ ਜੀ ਇੰਜੈਕਸ਼ਨ ਲਗਾਉਣ। ਅਸੀਂ ਲੇਟ ਹੋ ਗਏ ਸੀ, ਲੇਟ ਹੋ ਗਏ ਸੀ ਤਾਂ ਵਲੌਗਿੰਗ ਕਰਨਾ ਭੁੱਲ ਹੀ ਗਏ, ਸਕਿਪ ਹੋ ਗਈ। ਤੇ ਹੁਣ ਚੱਲੇ ਹਾਂ ਜੀ ਇੰਜੈਕਸ਼ਨ ਲਗਵਾਉਣ ਵਾਸਤੇ। ਪੁੱਤ ਮੇਰਾ ਚੱਲਿਆ ਇੰਜੈਕਸ਼ਨ ਲਵਾਉਣ ਵਾਸਤੇ। ਜ਼ਿਆਦਾ ਪੇਨ ਨਾ ਹੋਵੇ ਮਿਲੇ, ਸਾਰਿਆਂ ਨੇ ਪ੍ਰੇ ਕਰਿਓ। ਪੇਨ ਤਾਂ ਹੋਊਗੀ, ਫੀਵਰ ਵੀ ਹੋਊਗਾ, ਗਰਮੀ ਬਹੁਤ ਹੈ, ਪਸੀਨਾ ਬਹੁਤ ਆਇਆ ਹੋਇਆ। ਹਾਂਜੀ,
ਹੂੰ
ਪਾਪਾ ਇਹਦੇ ਟੈਨਸ਼ਨ ਦੇ ਵਿੱਚ ਹੈ ਕਿਉਂਕਿ ਅਸੀਂ ਚੱਲੇ ਹਾਂ ਨਾਨੀ ਘਰੇ।
ਹੂੰ ਹੋਰ।
ਦੂਜੇ ਕੁ ਦਿਨ ਚੱਲ ਪੈਂਦੇ ਹੋ ਨਾ।
ਹੁਣ ਨਹੀਂ ਜਾਣ ਦਿੰਦਾ ਇਹ ਤੋਂ ਬਾਅਦ।
ਠੀਕ ਹੈ, ਚਲੋ ਜੀ, ਗਰਮੀ ਬਹੁਤ ਹੈ, ਧੁੱਪ ਬਹੁਤ ਹੈ। ਆ ਗਏ ਜੀ ਅਸੀਂ ਇੱਥੇ ਗੁਰਦੁਆਰਾ ਸਾਹਿਬ ਲੱਗਣੀ ਆ। ਆਪਾਂ ਲਵਾਵਾਂਗੇ ਸਰਕਾਰੀ ਇੰਜੈਕਸ਼ਨ। ਜਦੋਂ ਆਪਾਂ ਨੂੰ ਸਹੂਲਤ ਮਿਲਦੀ ਹੈ ਤਾਂ ਆਪਾਂ ਇੱਥੇ ਹੀ ਲਵਾਵਾਂਗੇ, ਆਪਾਂ ਕਿਉਂ ਲਵਾਈਏ ਕਿਤੋਂ ਹੋਰ, ਹੈ ਨਾ? ਹਾਂਜੀ, ਚਲੋ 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 ਚਲੋ, ਗਰਮੀ ਬਹੁਤ ਹੈ।
ਉਹ ਬੈਠੇ ਹੋਏ ਆ, ਚੱਲਦੇ ਆ, ਲਗਵਾਉਂਦੇ ਆ ਪੁੱਤ ਦੇ ਇੰਜੈਕਸ਼ਨ। ਲਓ ਜੀ, ਉਠਾਓ ਪੁੱਤ ਨੂੰ, ਸੋ ਗਈ ਹੈ।
ਓਏ ਭੋਲੂ, ਓਏ ਭੋਲੂ, ਭੋਲੂ ਓਏ,
ਪਾਪਾ ਉਠਾ ਰਹੇ ਆ ਤੇ ਮੁਸ਼ਕਿਲ ਨਾਲ ਉੱਠੇਗੀ। ਹਾਲੋ ਜੀ, ਦੀਦੀ ਲੱਗਿਆ ਲਗਾਨ ਇੰਜੈਕਸ਼ਨ। ਲੱਤ ਤੇ ਲੱਗੂ ਜਾਂ ਪੁੱਢ ਤੇ ਦੀਦੀ?
ਲੱਤ ਤੇ ਲੱਗ।
ਲੱਤ ਤੇ।
ਭੋਲੂ ਓਏ
ਇਹ ਉਹੀ ਬੁਖਾਰ ਵਾਲਾ ਇੰਜੈਕਸ਼ਨ ਹੈ।
ਹੂੰ।
ਭੋਲੂ, ਜਿਹੜਾ ਸਭ ਤੋਂ ਜ਼ਿਆਦਾ ਤੰਗ ਕਰਦਾ ਨਾ।
ਆਹੋ,
ਇਹ ਹਾਂ, ਉਹੀ ਹੈ।
ਓਏ ਭੋਲੇ, ਦੌੜਦੀ
ਨਾ ਸੁਣਨੇ ਕੋ।
ਇੰਜੈਕਸ਼ਨ ਨਾਲ ਖਾਂਦੀ, ਹੁਣ ਤਾਂ ਉੱਠ ਹੀ ਜਾਣਾ।
ਹੂੰ। ਨਹੀਂ ਨਹੀਂ, ਇੰਜੈਕਸ਼ਨ ਲਾ ਕੇ ਨਹੀਂ ਸੁਣਦੀ। ਇਹਦੇ ਨਾਲ ਇਹਦੇ ਨਾਲ ਅਬ ਥੋੜੀ ਬਹੁਤੀ ਨਾ ਬਣਾਵੇ ਮੈਂ।
ਉੱਧਰ ਵੀ ਉਠਾਓ, ਮੇਰੇ ਨਹੀਂ ਉੱਠੀ।
ਹਾਏ ਓਏ, ਤੂੰ ਕਰਨਾ ਓਏ।
ਉੱਠ ਗਿਆ ਜੀ, ਉੱਠ ਗਿਆ।
ਉੱਠੋ ਉੱਠੋ, ਇੰਜੈਕਸ਼ਨ ਲਾਉਣ ਲੱਗੀ ਮੈਂ।
ਓਏ ਭੋਲੂ ਓਏ, ਉੱਠ ਜਾ।
ਹੱਥ ਫੜ ਲਓ, ਹੱਥ ਫੜ ਲਓ, ਹੱਥ ਫੜ ਲਓ,
ਏ ਬਸ ਆ ਲਓ।
ਓਏ ਓਏ ਓਏ
ਬਸ ਇਹਦੇ ਨਾਲ ਨਹੀਂ ਆਪ ਇਹਦੇ ਨਾਲ ਆ
ਨੱਪ ਕੇ ਰੱਖੋ, ਨੱਪ ਕੇ ਰੱਖੋ।
ਓਏ ਓਏ, ਬਸ
ਅਮਨ ਕਾਰਡ
ਇਹ ਰੋ ਗਈ ਹੈ।
ਬਸ ਬਸ।
ਹੁੰਦਾ ਹੋਰ ਵੀ ਹੈ,
ਇੱਕ ਹੋਰ ਵੀ ਹੈ।
ਓਏ ਓਏ, ਬਸ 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 ਬਸ।
ਇੱਥੋਂ ਲਵਾਇਆ ਕਰੋ ਜੀ। ਦੀਦੀ ਬਹੁਤ ਸਪੋਰਟ ਕਰਦੇ ਆ, ਬਹੁਤ ਪਿਆਰ ਨਾਲ ਆ ਰਹੇ ਆ।
ਗੁਰਬਾਣੀ।
ਗੁਰਬਾਨੀ। ਓ ਬਚ ਪੁੱਤ, ਬਚ ਸੋਨਿਆ। ਬੂੰਦਾ ਹੀ ਇੰਜੈਕਸ਼ਨ ਹੈ, ਬੂੰਦਾ।
ਬੂੰਦਾ।
ਇਹ ਫਿਰ ਹੁਣ ਅਹ, ਮਹੀਨੇ ਬਾਅਦ ਫਿਰ ਲੱਗੂਗਾ?
ਮਹੀਨੇ ਫੇਰ ਉਹਨੇ ਇੱਥੇ ਆਉਣਾ ਪੈਂਦਾ ਗਾ।
ਅਮਨਪ੍ਰੀਤ
ਇੱਥੇ ਹੀ ਬਸ ਤਾਂ ਨੇੜੇ ਹੀ ਆ।
ਹੂੰ। ਕੋਈ ਗੱਲ ਨਹੀਂ, ਹੋ ਜਾਊਗਾ ਹੁਣ।
ਸੋ ਗਈ ਹੈ, ਇੱਕ ਵਾਰੀ ਤਾਂ ਸੋ ਗਈ ਇੰਜੈਕਸ਼ਨ ਲਵਾ ਕੇ ਜੀ। ਸੋ ਇੰਜੈਕਸ਼ਨ ਲਵਾ ਕੇ ਜਾ ਰਹੇ ਆ। ਇੱਕ ਹੀ ਇੰਜੈਕਸ਼ਨ ਲੱਗਿਆ ਐਂਡ ਦੋ ਡ੍ਰੌਪਸ ਹੈ ਨਾ, ਇੱਕ ਇੰਜੈਕਸ਼ਨ।
ਹਾਂ, ਨੈਕਸਟ ਟਾਈਮ ਤਿੰਨ ਤਿੰਨ ਇੰਜੈਕਸ਼ਨ ਲਾਉਂਗੇ।
ਓ ਮਾਈ ਗੋਡ, ਪਾਪਾ ਫੇਸ ਕਵਰ ਕਰੋ, ਫੇਸ ਕਵਰ ਕਰੋ।
ਨੈਕਸਟ ਟਾਈਮ ਤਿੰਨ ਇੰਜੈਕਸ਼ਨ ਲੱਗਣੇ ਆ।
ਨੈਕਸਟ ਟਾਈਮ ਫੇਰ ਤਿੰਨ ਲੱਗਣਗੇ, ਵਨ ਵਨ ਮੰਥ ਬਾਅਦ।
ਬਸ ਪੁੱਤ,
ਹੁਣ ਮੰਥ ਬਾਅਦ ਫੇਰ ਲੱਗਣਗੇ ਤਿੰਨ, ਹੈ ਨਾ?
ਇੰਜੈਕਸ਼ਨ ਇਹਦੇ ਲੱਗਦਾ, ਪੇਨ ਮੇਰੇ ਹੁੰਦੀ ਹੈ।
ਮੇਰੇ ਵੀ ਹੁੰਦੀ ਹੈ, ਤੁਹਾਡੇ ਕੱਲਿਆਂ ਦੇ ਹੁੰਦੀ ਹੈ। ਚਲੋ ਜੀ, ਹੁਣ ਚੱਲਦੇ ਆ ਘਰੇ, ਜਾ ਕੇ ਇਹਦੇ ਕਰਨੀ ਆ ਬਰਫ਼ ਦੀ ਟਕੋਰ। ਉਹ ਕਹਿੰਦੇ ਆ ਬਰਫ਼ ਦੀ ਕਰ ਲਓ ਜਾਂ ਠੰਡੇ ਪਾਣੀ ਦੀ ਕਰ ਲਓ, ਜਾਂ ਫਿਰ ਸਭ ਤੋਂ ਬੈਸਟ ਹੈਗਾ ਆਟਾ ਆਪਣਾ ਫਰਿੱਜ 'ਚ ਰੱਖਿਆ ਹੁੰਦਾ, ਉਹਦੀ ਪੇੜੇ ਦੀ, ਉਹ ਠੰਡਾ ਹੁੰਦਾ, ਉਹ ਪੇੜੇ ਦੀ ਕਰੋ ਟਕੋਰ। ਉਹਦੇ ਨਾਲ ਪਾਣੀ ਨਹੀਂ ਵਿੱਚੋਂ ਲੀਕੇਜ ਹੁੰਦਾ ਤੇ ਬੱਚਾ ਸਹੀ ਰਹਿੰਦਾ, ਕੱਪੜੇ ਨਹੀਂ ਗਿੱਲੇ ਹੁੰਦੇ। ਹਾਂਜੀ, ਸੋ ਇੰਜੈਕਸ਼ਨ ਲਵਾ ਕੇ ਹੁਣ ਅਸੀਂ ਜਾ ਰਹੇ ਹਾਂ ਘਰ। ਪੁੱਤ ਇੱਕ ਵਾਰੀ ਤਾਂ ਸੋ ਰਿਹਾ, ਬਟ ਹੁਣ ਇਹ ਤੰਗ ਕਰੂਗੀ, ਸੋ ਇਸ ਤੋਂ ਬਾਅਦ ਮੈਂ ਵਲੌਗਿੰਗ ਨਹੀਂ ਕਰੂੰਗੀ, ਇੱਕ ਦੋ ਦਿਨ ਵਲੌਗਿੰਗ ਨਹੀਂ ਕਰੂੰਗੀ, ਬੱਚੇ ਨੂੰ ਸੰਭਾਲੂੰਗੀ। ਸੋ ਮਿਲਦੇ ਹਾਂ ਜੀ ਨੈਕਸਟ ਕਿਸੇ ਵਲੌਗ ਦੇ ਵਿੱਚ। Till then okay, tata, bye bye. ਮੇਰੀ ਵੀਡੀਓਜ਼ ਨੂੰ ਥੋੜਾ ਜਿਹਾ ਸਪੋਰਟ ਕਰੋ। ਡੇਲੀ ਵਲੌਗਿੰਗ ਹੁਣੇ ਸਟਾਰਟ ਕੀਤੀ ਹੈ ਮੈਂ। ਕਿੱਦਾਂ ਲੱਗਦੀ ਹੈ, ਕੁਝ ਥੋੜੀ ਬਹੁਤ ਗਲਤੀਆਂ ਹੁੰਦੀਆਂ ਤਾਂ ਦੱਸਿਆ ਕਰੋ, ਕਮੈਂਟ ਸੈਕਸ਼ਨ ਦੇ ਵਿੱਚ ਦੱਸਿਆ ਕਰੋ। ਤੇ ਇੱਕ ਨਾ ਮੇਰੇ ਵਾਲ ਬਹੁਤ ਝੜ ਰਹੇ ਆਫਟਰ ਡਿਲੀਵਰੀ, ਸੋ ਮਾੜਾ ਮੈਨੂੰ ਦੱਸਿਓ ਵੀ ਇਹ ਝੜਦੇ ਹੀ ਹੈ ਕਿ ਮੇਰੇ ਨਾਲ ਹੀ ਕੋਈ ਦਿੱਕਤ ਹੈ। ਬਹੁਤ ਜ਼ਿਆਦਾ ਝੜ ਰਹੇ ਆ ਵਾਲ। ਸੋ ਜਿਹਨੂੰ ਪਤਾ ਹੈਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਓਕੇ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Till then bye bye. ਪਿਓ ਪੁੱਤ ਨੇ ਮੈਚਿੰਗ ਕੀਤੀ ਅੱਜ, ਇੱਧਰ ਪਾਪਾ, ਇੱਧਰ ਕਾਕਾ। ਓਕੇ ਜੀ, ਬਾਏ ਬਾਏ।
ਹਾਂ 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 ਹਾਂ, ਕਿਵੇਂ ਲੱਤਾਂ ਕਾਕਾ? ਮਾਨੀ। ਹਾਂ ਹਾਂ, ਖਾ ਜਾ, ਖਾ ਜਾ, ਖਾ ਜਾ, ਖਾ ਜਾ, ਖਾ ਜਾ, ਖਾ ਜਾ ਤੂੰ, ਖਾ ਜਾ ਕੰਦੂਆ। ਹਾਂ।